ਮੇਰੇ ਦਿਲ ਤੇ ਬਿਰਹਾ ਦਾ ਰਾਜ ਹੈ ਮੇਰੇ ਕਿਸੇ ਮੋੜ ਤੇ ਤੇਰੇ ਸ਼ਹਿਰ ਵਿੱਚ ਕਿਸੇ ਮੋੜ ਤੇ ਮੈਨੂੰ ਅਜ ਵੀ ਤੇਰੀ ਉਡੀਕ ਹੈ ਕੀ ਬਾਤ ਮੇਰੇ ਦਿਲ ਦੇ ਬਿਰਹਾਰ ਦਾ ਕਿਸੇ ਹੋਰ ਨੂੰ کیوں ہیں میری روح کے yeah, wow. کسی ہو کیوں سنا میری روح ਤੋਰ ਕੇ ਤੇਰਾ ਸਾਜ਼ ਵੀ ਤੇਰੇ ਗਲਜ਼ ਵੀ ਤੇਰਾ ਸੁਰ ਵੀ ਤੇਰੇ ਹੀ ਤੀਕ ਹੈ ਓ ਬਿਰਦੁ ਬਿਰਹਾਨਾ ਰੋ ਮੇਰੇ ਖਾਬ ਮੇਰੇ ਖਿਆਲ جان بہت میرے, میرے خیا ਮੇਰੇ ਜਨ ਮਰ ਹਾਰਾ ਰਾਮ ਕੀ ਸ਼ੇਖ ਦੇਖਣਾ ਕੀ ਜੋ ਛੇੜ ਗਿਆ ਉਹ ਕਿਸਾਰ ਦੇ ਜੋ ਛੇੜ ਗਿਆ ਉਹ ਕਿਸਾਰ جو ہے مل گیا وہ سوال ہے جو جڑ گیا وہ ٹھیک ہے جو ہے مل گیا وہ سوال ہے جو جڑ گیا وہ ٹھیک ہے میرے دل کے

تقنیق ہے میرے اب بہت ساری چیزیں ہم جدو سی لکھتا ہے پر اچھا ہوتے پر انہوں کمپوز کر لیے کہ یہ بہت رہ جاندی ہے اسے پیلائیوٹ شیر ہویا او oh غزل جو رودہ شگار سی او oh غزل ਉਗਜੈ ਜੋ ਰੂਦਾਰ ਸ਼ਿੰਗਾਰ ਸੀ ਉਹ ਨਸੁਨ ਸੁਹਾਰ ਸਜਾ ਉਸ ਕੀ ਉਗਜੈ ਜੋ ਰੂਦਾਰ ਸ਼ਿੰਗਾਰ ਸੀ ਉਨਾ ਸੁਰ ਸੁਹਾਗ ਸਜਾ ਸਕੀ ਉਨਾ ਸੁਰ ਸੁਹਾਗ ਸਜਾ ਸਕੀ ਕਿਸੇ ਰਾਗ ਨੂੰ ਉਗਬੋਲ ਨਹੀਂ ਕਿਸੇ ਰਾਗ ਨੂੰ ਉਗਬੋਲ ਨਹੀਂ ਜਿਵੇਂ ਕੋਈ ਮੰਗਲੀ ਮੇਤੁਰਾ ਇਸ ਲਈ ਰਾਖੀ ਸੀ ਨਾ ਹੀ ਖੰਦਾ ਨਾ ਹੀ ਪੌਣਦਾ ਸਮੁਸ਼ਾ şan birha ਗਣੋਂ ਦਾ ਇਹਦੀ ಔಷਨੀ ਤਾਂ ਪੀਕ ਹੈ ਮੇਰੇ ਦਿਲ ਤੇ ਬਿਰਹਾ ਦਾ ਰਾਜ ਹੈ ਕਿਤੇ ਦਰਦ ਹੈ ਕਿਤੇ ਚੀਕ ਤੇਰੇ ਸ਼ਹਿਰ ਵਿੱਚ ਕਿਸੇ ਮੋੜ ਤੇ ਮੈਨੂੰ ਅਜ ਵੀ ਤੇਰੀ ਉਡੀਕ ਹੈ ਮੇਰੇ ਦਿਲ ਵਿੱਚ ਮੇਰੀ ਹਾਜ਼ਰ ਹੋਣ ਦੀ